ਇੱਕ ਵਕਤ ਆਇਆ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਹੁਕਮ ਕੀਤਾ, ਭਾਈ ਸਿੱਖੋ ਆਪੋ ਆਪਣੇ ਪਰਿਵਾਰ ਬੱਚੇ ਆਪਣੇ ਪਿਛਲੇ ਪਿੰਡਾਂ 'ਚ ਛੱਡ ਕੇ ਆਓ, ਅਨੰਦਪੁਰ ਸਾਹਿਬ ਖਾਲੀ ਕਰ ਦਿਓ। ਮਹਾਰਾਜ ਕਿਉਂ? ਕਹਿਣਗੇ ਅਨੰਦਪੁਰ ਸਾਹਿਬ ਵਿੱਚ ਹੁਣ ਸੁੱਖਾਂ ਦੇ ਦਿਨ ਨਹੀਂ ਰਹਿਣਗੇ, ਹੁਣ ਦੁੱਖ ਤੇ ਭੁੱਖ ਦੇ ਦਿਨ ਵੀ ਦੇਖਣੇ ਪੈਣਗੇ। ਅਸੀਂ ਨਹੀਂ ਚਾਹੁੰਦੇ ਕਿਸੇ ਦਾ ਪਰਿਵਾਰ ਬੱਚੇ ਦੁੱਖ ਤੇ ਭੁੱਖ ਵਿੱਚ ਰਹਿਣ, ਆਪੋ ਆਪਣੇ ਪਿਛਲੇ ਪਿੰਡਾਂ ਵਿੱਚ ਆਪਣੇ ਬੱਚੇ ਛੱਡ ਆਓ। ਬਾਬਾ ਦੀਪ ਸਿੰਘ ਜੀ ਦੀ ਉਦੋਂ ਡਿਊਟੀ ਲੱਗੀ। ਕਹਿੰਦੇ ਭਾਈ ਦੀਪ ਸਿੰਘ ਜੀ ਤੁਸੀਂ ਵੀ ਆਪਣੇ ਪਿਛਲੇ ਪਿੰਡ ਜਾਓ, ਮਾਝੇ ਦੀ ਸੰਗਤ ਲੈ ਜਾਓ, ਇਹਨਾਂ ਨੂੰ ਘਰੋਂ ਘਰੀ ਆਪੋ ਆਪਣੇ ਪਿੰਡ ਛੱਡ ਕੇ ਆਓ। ਜਦੋਂ ਵਕਤ ਆਇਆ ਤੁਹਾਨੂੰ ਸੱਦਾਂਗੇ, ਤੁਸੀਂ ਅਨੰਦਪੁਰ ਸਾਹਿਬ ਨਹੀਂ ਆਉਣਾ, ਵਕਤ ਆਇਆ ਤੁਹਾਨੂੰ ਸੁਨੇਹਾ ਘੱਲਾਂਗੇ। ਸਾਧ ਸੰਗਤ, ਅਨੰਦਪੁਰ ਸਾਹਿਬ ਦੇ ਘੇਰੇ ਵਿੱਚ ਬਾਬਾ ਦੀਪ ਸਿੰਘ ਦਾ ਜ਼ਿਕਰ ਨਹੀਂ ਹੈ। ਅੱਠ ਮਹੀਨੇ ਘੇਰਾ ਪਿਆ ਰਿਹਾ। ਅਨੰਦਪੁਰ ਸਾਹਿਬ ਦੀ ਜੰਗ ਵਿੱਚ ਬਾਬਾ ਦੀਪ ਸਿੰਘ ਦਾ ਕੋਈ ਜ਼ਿਕਰ ਨਹੀਂ। ਸਰਸਾ ਨਦੀ ਦੇ ਕੰਢੇ ਦੀ ਜੰਗ ਵਿੱਚ ਕੋਈ ਜ਼ਿਕਰ ਨਹੀਂ। ਚਮਕੌਰ ਦੀ ਜੰਗ ਵਿੱਚ ਬਾਬਾ ਦੀਪ ਸਿੰਘ ਦਾ ਕੋਈ ਜ਼ਿਕਰ ਨਹੀਂ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਤਾਰਾਂ ਸੌ ਚਾਰ ਦੀਆਂ ਜੰਗਾਂ ਯੁੱਧਾਂ ਲੜਦੇ ਹੋਏ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਸਾਹਿਬਜ਼ਾਦੇ ਸ਼ਹੀਦ ਹੋ ਗਏ, ਕਲਗੀਧਰ ਪਾਤਸ਼ਾਹ ਮਾਛੀਵਾੜਾ ਸਾਹਿਬ ਆ ਗਏ। ਉੱਥੋਂ ਗਨੀ ਖਾਂ, ਨਬੀ ਖਾਂ ਆਲਮਗੀਰ ਸਾਹਿਬ ਤੱਕ ਲੈ ਕੇ ਆਏ। ਭਾਈ ਨਗਾਈਆ ਸਿੰਘ ਨੇ ਘੋੜਾ ਦਿੱਤਾ। ਆਲਮਗੀਰ ਤੋਂ ਚੱਲ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਰਾਏਕੋਟ ਪਹੁੰਚੇ। ਰਾਏਕੋਟ ਤੋਂ ਹੁੰਦੇ ਹੋਏ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਤਖਤੂਪੁਰਾ ਹੁੰਦਿਆਂ ਹੁੰਦਿਆਂ ਉਹ ਧਰਤੀ ਤੇ, ਮਾਲਵੇ ਦੀ ਧਰਤੀ ਤੇ ਆਏ ਜਿੱਥੇ ਅੱਜ ਗੁਰਦੁਆਰਾ ਦੀਨਾ ਕਾਂਗੜ ਜਫਰਨਾਮਾ ਸਾਹਿਬ। ਇੱਥੇ ਪਾਤਸ਼ਾਹ ਰਹੇ। ਕੰਗੜ ਦੇ ਚੌਧਰੀ ਚੌਧਰੀ ਭਾਈ ਸ਼ਮੀਰਾ, ਭਾਈ ਲਖਮੀਰਾ, ਭਾਈ ਤਖਤਮਲ, ਤਿੰਨਾਂ ਭਰਾਵਾਂ ਦਾ ਰਾਜ ਸੀ ਕੰਗੜ ਉੱਤੇ। ਉਹਨਾਂ ਵਿੱਚੋਂ ਇੱਕ ਭਰਾ ਭਾਵਨਾ ਵਾਲਾ ਭਾਈ ਸ਼ਮੀਰੇ ਦਾ ਭਲਾ ਕੀਤਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ। ਤਿੰਨ ਭਰਾਵਾਂ ਚੋਂ ਇੱਕ ਭਰਾ ਦਾ ਭਲਾ ਪਤਾ ਕਿਉਂ ਹੋਇਆ? ਦੋ ਰਹਿ ਗਏ, ਉਹ ਗੁਰੂ ਦਾ ਹੁਕਮ ਨਹੀਂ ਮੰਨ ਸਕੇ, ਸ਼ਰਾਬੀ ਕਬਾਬੀ ਰਹੇ। ਇੱਕ ਭਰਾ ਭਾਈ ਸ਼ਮੀਰਾ ਸਤਾਰਾਂ ਦਿਨ ਗੁਰੂ ਕੋਲ ਸੇਵਾ ਕਰਨ ਜਾਂਦਾ ਰਿਹਾ ਦੀਨੇ ਕੰਗੜ। ਪਾਤਸ਼ਾਹ ਨੇ ਕੰਗੜ ਵਾਲਿਆਂ ਦੀ ਹਵੇਲੀ ਵਿੱਚ ਨਹੀਂ ਡੇਰਾ ਕੀਤਾ। ਦੋਵਾਂ ਪਿੰਡਾਂ ਦੇ ਵਿਚਕਾਰ ਦੀਨਾ ਤੇ ਕੰਗੜ, ਦੋਵਾਂ ਦੇ ਵਿਚਕਾਰ ਜਿੱਥੇ ਅੱਜ ਗੁਰਦੁਆਰਾ ਹੈ ਜਫਰਨਾਮਾ ਸਾਹਿਬ, ਉੱਥੇ ਮਹਾਰਾਜ ਰਹੇ। ਲੱਖੀ ਜੰਗਲ ਖਾਲਸਾ ਏ ਦੀਦਾਰ ਲੱਗੋ ਨੀ, ਦੂਰੋਂ ਦੂਰੋਂ ਸੰਗਤ ਦਰਸ਼ਨ ਕਰਨ ਆਉਣ ਲੱਗ ਪਈ। ਪਾਤਸ਼ਾਹ ਨੇ ਖੰਡੇ ਵਾਟੇ ਦੀ ਪੌਲ ਅੰਮ੍ਰਿਤ ਸੰਚਾਰ ਕਰਵਾਇਆ। ਇੱਕ ਦਿਨ ਭਾਈ ਸ਼ਮੀਰਾ ਹੱਥ ਜੋੜ ਕੇ ਕਹਿੰਦਾ, ਸੱਚੇ ਪਾਤਸ਼ਾਹ ਮੈਨੂੰ ਮੁਕਤੀ ਦੇ ਦਿਓ। ਮਹਾਰਾਜ ਰਾਜ ਭਾਗ ਤੁਹਾਡਾ ਦਿੱਤਾ ਸਾਡੇ ਬਜ਼ੁਰਗਾਂ ਨੇ ਭੋਗਿਆ, ਛੇਵੇਂ ਪਾਤਸ਼ਾਹ ਸਾਡੇ ਦਾਦੇ ਚੌਧਰੀ ਰਾਏ ਨੂੰ ਮਹਾਰਾਜ ਦੇ ਗਏ ਸੀ ਰਾਜ, ਤੇ ਉਸ ਰਾਏ ਜੋਧ ਨੇ ਰਾਜ ਭੋਗਿਆ। ਤੁਹਾਡਾ ਦਿੱਤਾ ਰਾਜ ਅਸੀਂ ਦਾਦੇ ਪੜਦਾਦਿਆਂ ਤੋਂ ਭੋਗ ਰਹੇ, ਮਹਾਰਾਜ ਹੁਣ ਮੁਕਤੀ ਦੇ ਦਿਓ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਬੋਲੇ, ਕਹਿੰਦੇ ਸ਼ਮੀਰਿਆ ਤੈਨੂੰ ਮੁਕਤੀ ਨਹੀਂ ਮਿਲ ਸਕਦੀ। ਕਹਿੰਦੇ ਮਹਾਰਾਜ ਕਿਉਂ? ਕਹਿੰਦੇ ਭਾਈ ਤੇਰੇ ਜਨਮ ਰਹਿੰਦੇ ਨੇ ਥੋੜੇ ਭੋਗਣ ਵਾਲੇ, ਤੂੰ ਕਰਮ ਇਦਾਂ ਦੇ ਕਰ ਲੈ, ਤੈਨੂੰ ਜਨਮ ਲੈਣੇ ਪੈਣਗੇ। ਉਹ ਕਹਿੰਦਾ ਮਹਾਰਾਜ ਕਿੰਨੇ ਕੁ ਜਨਮ? ਕਹਿੰਦੇ ਚੌਦਾਂ ਜਨਮ ਤੇਰੇ ਧਰਤੀ ਤੇ ਹੋਣਗੇ। ਤੂੰ ਇੱਲ ਦਾ ਜਨਮ ਲੈਣਾ, ਤੂੰ ਇਸ ਧਰਤੀ ਤੇ ਸੱਪ ਦਾ ਜਨਮ ਲੈਣਾ, ਇਸ ਧਰਤੀ ਤੇ ਬੜਾ ਗਰੀਬ ਇੱਕ ਦਿਨ ਤੇਰਾ ਜਨਮ ਹੋਣਾ ਗਰੀਬ ਘਰ 'ਚ। ਕਹਿੰਦਾ ਮਹਾਰਾਜ ਮੁਕਤੀ ਦੇ ਦਿਓ। ਕਹਿੰਦੇ ਫਿਰ ਬਚਨ ਮੰਨ ਲਏਗਾ? ਕਹਿੰਦੇ ਮਹਾਰਾਜ ਹੁਕਮ ਕਰੋ। ਕਹਿੰਦੇ ਘਰ ਜਾ ਕੇ ਸਲਾਹ ਨਾ ਕਰੀ, ਤੂੰ ਦੋ ਦਿਨ ਘਰ ਜਾ ਕੇ ਸਲਾਹ ਕੀਤੀ ਹੈ, ਸਾਡਾ ਜੂਠਾ ਪ੍ਰਸ਼ਾਦਾ ਲੈ ਗਿਆ ਸੀ, ਛਕਿਆ ਕਿਸੇ ਨੇ? ਕਹਿੰਦਾ ਨਹੀਂ ਮਹਾਰਾਜ, ਲੈ ਗਿਆ ਸੀ। ਜਦੋਂ ਮੈਂ ਹਵੇਲੀ ਵਿੱਚ ਜਾ ਕੇ ਆਵਾਜ਼ ਦਿੱਤੀ ਨਾ, ਭਾਈ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸੀਤ ਪ੍ਰਸ਼ਾਦ ਮਿਲਿਆ ਜੂਠਾ, ਆਜੋ ਭਾਈ ਭਰਾਵਾਂ ਨੂੰ ਭਤੀਜਿਆਂ ਨੂੰ ਆਵਾਜ਼ ਮਾਰੀ, ਆਜੋ ਛਕ ਲਓ। ਸ਼ਰਾਬੀ ਭਰਾ ਤਖਤਮਲ ਨੇ ਹੱਥ ਮਾਰ ਕੇ ਡੋਲ ਦਿੱਤਾ। ਕਹਿੰਦਾ ਗੁਰੂ ਦੀ ਜੂਠ ਵੀ ਘਰ ਨੂੰ ਚੁੱਕ ਕੇ ਲਿਆਉਣ ਲੱਗ ਪਿਆ। ਫਿਰ ਗੁਰੂ ਕਲਗੀਧਰ ਪਾਤਸ਼ਾਹ ਨੇ ਇੱਕ ਦਿਨ ਘੋੜਾ ਦਿੱਤਾ ਉਹਨੂੰ। ਕਹਿੰਦੇ ਸ਼ਮੀਰਿਆ ਉਹ ਸਾਡਾ ਘੋੜਾ ਬੰਨਿਆ ਲੈ ਜਾ, ਜਿੱਥੋਂ ਤੱਕ ਘੁਮਾ ਦੇਂਗਾ ਸੂਰਜ ਡੁੱਬਣ ਤੱਕ ਤੁਹਾਡੀਆਂ ਕੁੱਲਾਂ ਦਾ ਰਾਜ ਹੋਏਗਾ। ਕਹਿੰਦੇ ਜਦੋਂ ਘੋੜਾ ਲੈ ਕੇ ਆਇਆ ਨਾ, ਉਹਨੇ ਹਵੇਲੀ ਚ ਲਿਆ ਕੇ ਆਵਾਜ਼ ਦੇ ਕੇ ਕਿਹਾ, ਉਹ ਭਾਈ ਲਖਮੀਰੇ, ਉਹ ਭਰਾ ਤਖਤਮਲ, ਇੱਧਰ ਆਓ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਫਿਰ ਬਖਸ਼ਿਸ਼ ਕਰ ਦਿੱਤੀ ਹੈ। ਭਾਵੇਂ ਤੁਸੀਂ ਗੁਰੂ ਦਾ ਸਤਿਕਾਰ ਨਹੀਂ ਕੀਤਾ, ਪਰ ਗੁਰੂ ਨੇ ਫਿਰ ਬਖਸ਼ਿਸ਼ ਕਰਤੀ, ਆਪਾਂ ਨੂੰ ਘੋੜਾ ਦਿੱਤਾ, ਸੂਰਜ ਡੁੱਬਣ ਤੱਕ ਜਿੱਥੋਂ ਤੱਕ ਫੇਰ ਲਾਂਗੇ ਉੱਥੋਂ ਤੱਕ ਰਾਜ ਹੋਣਾ। ਤੇ ਲਖਮੀਰਾ ਸ਼ਰਾਬੀ ਭਰਾ ਸੀ ਉਹਦਾ, ਉਹਨੇ ਪਤਾ ਕੀ ਬੋਲਤਾ? ਕਹਿੰਦਾ ਜਿਹੜੇ ਗੁਰੂ ਦਾ ਆਪਣਾ ਰਾਜ ਨਹੀਂ ਰਿਹਾ, ਸਾਨੂੰ ਕਿੱਥੋਂ ਦੇਵੇਗਾ। ਬਾਹਰੋਂ ਬਾਹਰੋਂ ਕਈ ਵਾਰ ਵੇਖਦੇ ਨਾ ਆਪਾਂ, ਜਿਹੜੇ ਗੁਰੂ ਕੋਲ ਆਪਣਾ ਅਨੰਦਪੁਰ ਸਾਹਿਬ ਨਹੀਂ ਰਿਹਾ, ਸਾਨੂੰ ਰਾਜ ਕਿੱਥੋਂ ਦੇਵੇਗਾ, ਜਾਂ ਮੋੜ ਕੇ ਲੈ ਜਾ। ਗੁੱਸਾ ਮਨ ਵਿੱਚ ਜਦੋਂ ਆਇਆ ਵੇ ਗੁਰੂ ਦੀ ਤੌਹੀਨ ਕੀਤੀ ਹੈ, ਭਾਈ ਸ਼ਮੀਰਾ ਘੋੜਾ ਵਾਪਸ ਲਿਜਾ ਕੇ ਉੱਥੇ ਬੰਨਤਾ ਜਿੱਥੇ ਗੁਰਦੁਆਰਾ ਜਫਰਨਾਮਾ ਸਾਹਿਬ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਹੱਸ ਪਏ, ਕਹਿੰਦੇ ਸ਼ਮੀਰਿਆ ਭਲਾ ਕਰ ਲਿਆ ਆਪਣੇ ਭਰਾਵਾਂ ਦਾ, ਆਪਣੇ ਭਰਾਵਾਂ ਦਾ ਭਲਾ ਕਰ ਲਿਆ। ਹੱਥ ਜੋੜ ਕੇ ਕਹਿੰਦਾ ਮਹਾਰਾਜ ਨਹੀਂ ਹੋਇਆ। ਕਹਿੰਦੇ ਭਾਈ ਉਹਨਾਂ ਦੇ ਭਾਗਾਂ 'ਚ ਨਹੀਂ ਹੈ, ਉਹਨਾਂ ਦਾ ਭਲਾ ਨਹੀਂ ਹੋ ਸਕਦਾ।
ਜਿੱਥੋਂ ਤੱਕ ਤੂੰ ਘੋੜਾ ਲੈ ਕੇ ਗਿਆ ਸੀ ਉੱਥੇ ਤੱਕ ਹੀ ਰਾਜ ਰਹਿਣਾ, ਉਤੋਂ ਅੱਗੇ ਤੁਹਾਡਾ ਰਾਜ ਨਹੀਂ ਹੋਣਾ। ਅੱਜ ਵੀ ਤੁਸੀਂ ਵੇਖਿਓ, ਮੈਂ ਉਹ ਕੰਗੜ ਉਹਨਾਂ ਦਾ ਘਰ ਵੀ ਵੇਖਿਆ, ਹਵੇਲੀ ਵੇਖੀ ਹੈ, ਵੱਡੇ ਜ਼ਗੀਰਦਾਰ ਨੇ ਕੰਗੜ ਦੇ, ਪਰ ਕੰਗੜ ਤੋਂ ਬਾਹਰ ਨਹੀਂ ਉਹਨਾਂ ਦਾ ਰਾਜ ਹੋਇਆ। ਕੰਗੜ ਵਿੱਚ ਉਹ ਚੌਧਰੀ ਰਾਜੇ ਅੱਜ ਤੱਕ ਵੀ ਨੇ, ਉਹਨਾਂ ਦੀ ਕੁੱਲ ਦੇ ਲੋਕ ਅੱਜ ਵੀ ਅਮੀਰ ਨੇ। ਗੁਰੂ ਦੀਆਂ ਬਖਸ਼ਿਸ਼ਾਂ ਸਦੀਆਂ ਤੱਕ ਰਹਿੰਦੀਆਂ ਨੇ। ਪਿਛਲੀ ਸਰਕਾਰ ਵਿੱਚ ਉਹਨਾਂ ਕੰਗੜ ਵਾਲਿਆਂ ਦਾ ਗੁਰਪ੍ਰੀਤ ਕੰਗੜ, ਜਿਹੜਾ ਗੁਰਪ੍ਰੀਤ ਸਿੰਘ ਕੰਗੜ ਹੈ, ਉਹ ਇਲੈਕਟ੍ਰੀਸਿਟੀ ਮਿਨਿਸਟਰ ਰਿਹਾ। ਉਹਨਾਂ ਦੀ ਕੁੱਲ ਨੂੰ ਗੁਰੂ ਨੇ ਬਖਸ਼ਿਸ਼ ਕੀਤੀ ਹੋਈ ਹੈ। ਏਦਾਂ ਹੀ ਪਟਿਆਲੇ ਵਾਲਿਆਂ ਨੂੰ ਗੁਰੂ ਨੇ ਰਾਜ ਦਿੱਤਾ ਹੋਇਆ ਹੈ। ਸਾਧ ਸੰਗਤ, ਗੁਰੂ ਦੀਆਂ ਬਖਸ਼ਿਸ਼ਾਂ ਸਦੀਆਂ ਤੱਕ ਰਹਿੰਦੀਆਂ ਨੇ ਜਿੱਥੇ, ਪਰ ਉਹ ਵੱਖਰੀ ਗੱਲ ਹੈ, ਜੇ ਕੋਈ ਗੁਰੂ ਦੀ ਨਾ ਮੰਨੇ ਰਾਜ ਤਾਂ ਰਹਿ ਸਕਦਾ, ਪਰ ਗੁਰੂ ਵਾਲੇ ਨਹੀਂ ਉਹ ਰਹਿ ਸਕਦੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਬਚਨ ਕਿਹਾ, ਸ਼ਮੀਰਿਆ ਮੁਕਤ ਹੋਣਾ, ਘਰ ਜਾ ਕੇ ਸਲਾਹ ਨਾ ਕਰੀ। ਕਹਿੰਦੇ ਮਹਾਰਾਜ ਹੁਕਮ। ਕਹਿੰਦੇ ਕੱਲ ਖੰਡੇ ਵਾਟੇ ਦੀ ਪੌਲ ਅੰਮ੍ਰਿਤ ਦਾ ਬਾਟਾ ਤਿਆਰ ਹੋਣਾ, ਕਿਸੇ ਨੂੰ ਨਾ ਪੁੱਛੀ, ਕੱਲ ਸਵੇਰੇ ਅੰਮ੍ਰਿਤ ਛਕ ਲਈ। ਮਹਾਰਾਜ ਸਤ ਵਚਨ। ਕਲਗੀਧਰ ਪਾਤਸ਼ਾਹ ਦੇ ਹੱਥੋਂ ਨੇ ਅੰਮ੍ਰਿਤ ਪਾਨ ਕੀਤਾ। ਹੁਣ ਹੱਥ ਜੋੜ ਕੇ ਕਹਿੰਦਾ, ਮਹਾਰਾਜ ਕਿਰਪਾ ਕਰਿਓ, ਮੈਨੂੰ ਜਨਮ ਨਾ ਭੋਗਣੇ ਪੈਣ। ਜਿੱਦਣ ਉਹ ਅੰਮ੍ਰਿਤ ਛਕ ਕੇ ਗਿਆ ਨਾ, ਭਾਈ ਸੰਤੋਖ ਸਿੰਘ ਲਿਖਦੇ, ਸਾਰੀ ਰਾਤ ਉਹਨੂੰ ਡਰਾਉਣੇ ਸੁਪਨੇ ਹੀ ਆਉਂਦੇ ਰਹੇ, ਸੁਪਨੇ ਹੀ ਆਉਂਦੇ ਰਹੇ। ਅਗਲੇ ਦਿਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਬਾਰ 'ਚ ਬੈਠਾ, ਪਾਤਸ਼ਾਹ ਨੇ ਪਹਿਲੇ ਕਹਿ ਦਿੱਤਾ, ਕਹਿੰਦੇ ਸ਼ਮੀਰਿਆ ਤੂੰ ਬਚਨ ਮੰਨ ਕੇ ਅੰਮ੍ਰਿਤ ਛਕ ਲਿਆ, ਤੇਰਾ ਜਨਮ ਮਰਨ ਮਿਟ ਗਿਆ। ਕਹਿੰਦੇ ਮਹਾਰਾਜ ਜਿਹੜੇ ਚੌਦਾਂ ਜਨਮ। ਪਾਤਸ਼ਾਹ ਹੱਸ ਪਏ, ਕਹਿੰਦੇ ਰਾਤੀ ਸੁਪਨੇ ਆਏ ਤੈਨੂੰ? ਕਹਿੰਦੇ ਮਹਾਰਾਜ ਸੁਪਨੇ ਤਾਂ ਆਏ ਸੀ। ਕਹਿੰਦੇ ਬੜੇ ਡਰਾਉਣੇ ਸੁਪਨੇ ਆਏ ਮਹਾਰਾਜ। ਕਲਗੀਧਰ ਪਾਤਸ਼ਾਹ ਬੋਲੇ, ਕਹਿੰਦੇ ਚੌਦਾਂ ਜਨਮ ਰਾਤੀ ਤੇਰੇ ਸੁਪਨੇ ਵਿੱਚ ਹੀ ਕੱਟ ਦਿੱਤੇ, ਹੁਣ ਨਹੀਂ ਤੈਨੂੰ ਭੋਗਣੇ ਪੈਣੇ। ਸਤਿਗੁਰ ਕੈ ਜਨਮੈ ਗਵਨ ਮਿਟਾਇਆ। ਭਾਈ ਤੂੰ ਗੁਰੂ ਦਾ ਬਚਨ ਮੰਨ ਕੇ ਗੁਰੂ ਵਾਲਾ ਹੋ ਗਿਆ, ਤੇਰਾ ਸੁਪਨੇ 'ਚ ਜਨਮ ਕੱਟ ਦਿੱਤੇ ਜਾਓ। ਸਾਧ ਸੰਗਤ, ਪਾਤਸ਼ਾਹ ਇੱਥੋਂ ਦੀਨੇ ਕੰਗੜ ਤੋਂ ਹੁੰਦਿਆਂ ਹੋਇਆ ਮੁਕਤਸਰ ਸਾਹਿਬ ਵੱਲ ਖਦਰਾਣੇ ਦੀ ਢਾਬ ਵੱਲ ਗਏ। ਖਬਰ ਮਿਲੀ ਕਿ ਮਗਰ ਵਜ਼ੀਰ ਖਾਨ ਦੀਆਂ ਫੌਜਾਂ ਚੜੀਆਂ ਹੋਣੀਆਂ। ਇੰਨੇ ਨੂੰ ਮਾਝੇ ਦੇ ਕੁਝ ਸਿੱਖ ਵਿਦਾਵਾ ਦੇ ਕੇ ਚਲੇ ਗਏ ਸਨ ਰੋਮਾਣੇ ਦੀ ਧਰਤੀ ਤੇ। ਉਹਨਾਂ ਨੇ ਮਹਾਰਾਜ ਨੂੰ ਕਿਹਾ, ਮਹਾਰਾਜ ਬਹੁਤ ਮਾੜਾ ਹੋਇਆ, ਤੁਹਾਡੇ ਚਾਰ ਦੇ ਚਾਰੇ ਸਾਹਿਬਜ਼ਾਦੇ ਸ਼ਹੀਦ ਹੋ ਗਏ, ਤੁਹਾਡੇ ਕੋਲ ਅਨੰਦਪੁਰ ਸਾਹਿਬ ਨਹੀਂ ਰਿਹਾ, ਤੁਹਾਡੀ ਆਪਣੀ ਕੁੱਲ ਦਾ ਕੋਈ ਬੱਚਾ ਨਹੀਂ ਬਚਿਆ। ਪਾਤਸ਼ਾਹ ਬੜਾ ਮਾੜਾ ਹੋਇਆ, ਸੁਲ੍ਹਾ ਕਰ ਲਓ ਸਰਕਾਰ ਨਾਲ। ਹਜ਼ੂਰ ਬੋਲੇ, ਕਿਹੜੀ ਸਰਕਾਰ ਨਾਲ? ਕਹਿੰਦੇ ਜੀ ਮੌਕੇ ਦੀ ਹਕੂਮਤ ਨਾਲ ਸੁਲ੍ਹਾ ਕਰ ਲਓ। ਕਲਗੀਆਂ ਵਾਲੇ ਨੇ ਬਚਨ ਕਿਹਾ, ਜਦੋਂ ਅਨੰਦਪੁਰ ਸਾਹਿਬ ਨੂੰ ਅੱਠ ਮਹੀਨੇ ਘੇਰਾ ਪਿਆ ਰਿਹਾ, ਉਦੋਂ ਕਿਉਂ ਨਹੀਂ ਸੁਲ੍ਹਾ ਕਰਾਈ?
ਜਦੋਂ ਕੁਰਾਨ ਦੀਆਂ ਕਸਮਾਂ ਖਾ ਕੇ ਵਾਅਦੇ ਤੋੜ ਗਏ, ਉਦੋਂ ਸੁਲ੍ਹਾ ਕਿਉਂ ਨਹੀਂ ਹੋਈ? ਜਦੋਂ ਚਮਕੌਰ ਦੀ ਗੜ੍ਹੀ ਵਿੱਚ ਚਾਲੀਆਂ ਨੂੰ ਦਸ ਲੱਖ ਨੇ ਘੇਰਾ ਪਾਇਆ, ਉਦੋਂ ਸੁਲ੍ਹਾ ਕਿਉਂ ਨਹੀਂ ਹੋਈ? ਜਦੋਂ ਮੇਰੇ ਦੋ ਵੱਡੇ ਸਾਹਿਬਜ਼ਾਦੇ ਸ਼ਹੀਦ ਕਰਤੇ, ਉਦੋਂ ਸੁਲ੍ਹਾ ਕਿਉਂ ਨਹੀਂ ਹੋਈ? ਜਦੋਂ ਪੌਣੇ ਸੱਤ ਸਾਲ ਦਾ ਮੇਰਾ ਫਤਿਹ ਸਿੰਘ ਕੰਧਾਂ 'ਚ ਨੀਹਾਂ 'ਚ ਚਿਣਿਆ ਜਾ ਰਿਹਾ ਸੀ, ਉਦੋਂ ਕਿਉਂ ਨਹੀਂ ਸੁਲ੍ਹਾ ਕਰਾਈ? ਸੱਚ ਤੇ ਝੂਠ ਦੀ ਕਦੇ ਸੁਲ੍ਹਾ ਨਹੀਂ ਹੋ ਸਕਦੀ ਸਿੱਖੋ। ਉਹਨਾਂ ਕਿਹਾ, ਮਹਾਰਾਜ ਫਿਰ ਅਸੀਂ ਤੁਹਾਡੇ ਨਾਲ ਕਿਵੇਂ ਰਹੀਏ? ਕਲਗੀਧਰ ਪਾਤਸ਼ਾਹ ਕਹਿੰਦੇ, ਨਹੀਂ ਰਹਿਣਾ, ਲਿਖ ਕੇ ਦੇ ਜਾਓ ਕਿ ਅਸੀਂ ਤੁਹਾਡੇ ਸਿੱਖ ਨਹੀਂ, ਤੂੰ ਸਾਡਾ ਗੁਰੂ ਨਹੀਂ, ਇਹ ਲਿਖ ਕੇ ਦੇ ਕੇ ਜਾਓ। ਲਿਖ ਕੇ ਦੇ ਗਏ। ਉਹੀਓ ਸਿੱਖ ਫਿਰ ਜਦੋਂ ਮਾਈ ਭਾਗ ਕੌਰ ਨੇ ਬੰਗਾਰ ਪਾਈ ਨਾ ਕਿ ਘਰ ਵਿੱਚ ਬੈਠੋ, ਚੌਂਕਾ ਚੁੱਲ੍ਹਾ ਸੰਭੋ, ਜਿਹੜੇ ਗੁਰੂ ਨੇ ਤੁਹਾਡੀ ਖਾਤਰ ਆਪਣੇ ਪੁੱਤ ਸਾਹਿਬਜ਼ਾਦੇ ਸ਼ਹੀਦ ਕਰਵਾ ਲਏ, ਤੁਸੀਂ ਆਪਣੇ ਪੁੱਤਾਂ ਨੂੰ ਬਚਾਉਂਦਿਆਂ ਘਰ ਆ ਗਏ, ਉਸ ਗੁਰੂ ਤੋਂ ਬੇਮੁਖ ਹੋ ਗਏ, ਆਲੋ ਘਰ ਬੈਠੋ। ਮਾਈ ਭਾਗ ਕੌਰ ਦੀ ਬੰਗਾਰ ਨੇ ਅੰਦਰ ਦਾ ਸੁੱਤਾ ਮਰਦ ਜਗਾ ਦਿੱਤਾ, ਅੰਦਰ ਦੀ ਸੂਰਵੀਰਤਾ ਜਾਗੀ। ਮਾਝੇ ਦੇ ਉਹ ਸਿੱਖ ਖਿਦਰਾਣੇ ਦੀ ਢਾਬ ਤੇ ਆ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਹੱਕ ਵਿੱਚ ਆ ਕੇ ਵਜ਼ੀਰ ਖਾਂ ਦੀ ਫੌਜ ਨਾਲ ਲੜੇ, ਸ਼ਹੀਦ ਹੋ ਗਏ। ਕਲਗੀਆਂ ਵਾਲੇ ਨੇ ਉੱਥੇ ਵਿਧਾਵਾ ਪਾੜਿਆ। ਅੱਜ ਉੱਥੇ ਗੁਰਦੁਆਰਾ ਟੁੱਟੀ ਗੰਢੀ ਸਾਹਿਬ ਸ੍ਰੀ ਮੁਕਤਸਰ ਸਾਹਿਬ ਬਣਿਆ। ਸਾਬੋ ਕੀ ਤਲਵੰਡੀ ਵੱਲ ਗਏ, ਉਦੋਂ ਮਾਝੇ ਦੇ ਅਨੇਕਾਂ ਸਿੱਖ ਮਾਲਵੇ ਦੀ ਧਰਤੀ ਤੇ ਪਹੁੰਚੇ। ਉਹਨਾਂ ਸਿੱਖਾਂ ਵਿੱਚ ਸਭ ਤੋਂ ਮੋਹਰੀ ਸਿੱਖ ਹੈ ਜਿਹਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਸੀ, ਜਦੋਂ ਅਸੀਂ ਯਾਦ ਕਰਾਂਗੇ ਉਦੋਂ ਤੈਨੂੰ ਆਪੇ ਬੁਲਾ ਲਾਂਗੇ। ਉਹ ਕੌਣ ਹੈ? ਧੰਨ ਬਾਬਾ ਦੀਪ ਸਿੰਘ ਜੀ। ਸੈਂਕੜੇ ਸਿੱਖ ਲੈ ਕੇ ਸਾਬੋ ਕੀ ਤਲਵੰਡੀ ਪਹੁੰਚੇ। ਕਲਗੀਧਰ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸੇਵਾ 'ਚ ਹਾਜ਼ਰ ਹੋ ਗਏ। ਉਦੋਂ ਹੀ ਭਾਈ ਮਨੀ ਸਿੰਘ ਮਾਤਾ ਸੁੰਦਰ ਕੌਰ, ਮਾਤਾ ਸਾਹਿਬ ਕੌਰ ਜੀ ਨੂੰ ਲੈ ਕੇ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ ਪਹੁੰਚੇ। ਜਦੋਂ ਮਾਂ ਨੇ ਪੁੱਛਿਆ ਨਾ, ਮਹਾਰਾਜ ਸਾਰੇ ਸਿੱਖ ਤੁਹਾਡੇ ਨਜ਼ਰ ਆਉਂਦੇ ਨੇ, ਪਾਤਸ਼ਾਹ ਦਇਆ ਸਿੰਘ ਵੀ ਕੋਲ ਹੈ, ਧਰਮ ਸਿੰਘ ਵੀ ਕੋਲ ਹੈ, ਮਾਨ ਸਿੰਘ ਵੀ ਕੋਲ ਹੈ, ਬਾਬਾ ਦੀਪ ਸਿੰਘ ਵੀ ਕੋਲ ਹੈ, ਮਨੀ ਸਿੰਘ ਕੋਲ ਹੈ, ਸਾਰੇ ਸਿੱਖ ਨਜ਼ਰ ਆਉਂਦੇ ਨੇ, ਮੇਰੇ ਸਾਹਿਬਜ਼ਾਦੇ ਨਹੀਂ। ਮਹਾਰਾਜ ਕਿਤੇ ਕੰਮ ਘੱਲੇ ਨੇ? ਕਲਗੀਆਂ ਵਾਲੇ ਨੇ ਕਿਹਾ, ਹਾਂ ਭੇਜ ਦਿੱਤੇ ਨੇ, ਜਿੱਥੋਂ ਸਰੀਰ ਕਰਕੇ ਕੋਈ ਵਾਪਸ ਨਹੀਂ ਆਉਂਦਾ, ਵਾਰ ਦਿੱਤੇ ਨੇ ਮੈਂ। ਮਹਾਰਾਜ ਕਿੱਥੋਂ ਵਾਰ ਦਿੱਤੇ? ਇੰਨੀ ਕਿਹੜੀ ਕੀਮਤੀ ਚੀਜ਼ ਸੀ ਜਿਹਦੇ ਤੋਂ ਮੇਰੇ ਪੁੱਤ ਵਾਰ ਦਿੱਤੇ? ਕਲਗੀਆਂ ਵਾਲੇ ਨੇ ਬਚਨ ਕਿਹਾ, ਇਨ ਪੁੱਤਰਨ ਕੇ ਸੀਸ ਪੇ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ। ਫਿਰ ਉਸੇ ਦਮਦਮਾ ਸਾਹਿਬ ਦੀ ਧਰਤੀ ਜਿਹਨੂੰ ਸਾਬੋ ਕੀ ਤਲਵੰਡੀ ਕਹਿੰਦੇ, ਉੱਥੇ ਪਾਤਸ਼ਾਹ ਨੇ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਬਾਣੀ ਦੇ ਸੰਪੂਰਨ ਸਰੂਪ ਲਿਖਵਾਏ। ਕੱਲ ਮੈਂ ਇੱਕ ਵਿਦਵਾਨ ਨੂੰ ਪੜ੍ਹ ਰਿਹਾ ਸੀ, ਉਹਨੇ ਲਿਖਿਆ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਜਦੋਂ ਪੰਥ ਨੇ ਹੁਕਮ ਕੀਤਾ ਨਾ ਗੜ੍ਹੀ ਚਮਕੌਰ, ਵਾਅਦਾ ਯਾਦ ਕਰਾਇਆ ਭਾਈ ਦਇਆ ਸਿੰਘ ਜੀ ਨੇ। ਕਹਿੰਦੇ ਕਲਗੀਆਂ ਵਾਲਿਓ, ਤੁਸੀਂ ਪਾਤਸ਼ਾਹ ਜੀ ਅਨੰਦਪੁਰ ਸਾਹਿਬ ਕਈ ਵਾਰ ਸਾਨੂੰ ਕਹਿੰਦੇ ਸੀ, ਜਦੋਂ ਅਸੀਂ ਪੁੱਛਣਾ ਮਹਾਰਾਜ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਅਰਥ ਤਾਂ ਸਾਨੂੰ ਦੱਸ ਦਿਓ, ਆਪਣੀ ਜ਼ੁਬਾਨੀ ਅਰਥ ਕਰ ਜਾਓ, ਤੇ ਤੁਸੀਂ ਕਹਿੰਦੇ ਸੀ ਵਕਤ ਆਏਗਾ ਵਿਹਲੇ ਹੋ ਕੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਅਰਥ ਵੀ ਸਮਝਾਵਾਂਗੇ, ਵਿਹਲੇ ਹੋ ਕੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਅਰਥ ਵੀ ਸਮਝਾਵਾਂਗੇ। ਪਾਤਸ਼ਾਹ ਅਜੇ ਤੱਕ ਅਰਥ ਸਮਝਾਏ ਨਹੀਂ, ਤੁਸੀਂ ਚਮਕੌਰ ਦੀ ਗੜ੍ਹੀ ਵਿੱਚ ਸ਼ਹੀਦ ਨਹੀਂ ਹੋ ਸਕਦੇ। ਮਹਾਰਾਜ ਪੰਥ ਤੁਹਾਨੂੰ ਹੁਕਮ ਕਰਦਾ ਹੈ, ਅਜੇ ਤੁਹਾਡਾ ਇੱਕ ਬਚਨ ਅਧੂਰਾ ਆ ਕਿ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਅਰਥ ਵੀ ਵਿਹਲੇ ਹੋ ਕੇ ਸਮਝਾਵਾਂਗੇ। ਮਹਾਰਾਜ ਉਹ ਕਦੋਂ ਸਮਝਾਵਾਂਗੇ? ਪਾਤਸ਼ਾਹ ਨੇ ਪੰਥ ਦਾ ਹੁਕਮ ਮੰਨਿਆ, ਗੜ੍ਹੀ ਚਮਕੌਰ ਛੱਡ ਦਿੱਤੀ। ਅੱਜ ਉਹ ਬਚਨ ਪੂਰਾ ਕਰਨ ਦਾ ਵਕਤ ਆਇਆ। ਸਾਬੋ ਕੀ ਤਲਵੰਡੀ ਹਜ਼ੂਰ ਨੇ ਕਿਹਾ, ਭਾਈ ਮਨੀ ਸਿੰਘ ਕਾਗਜ਼ ਮੰਗਾਓ ਵਧੀਆ, ਕਲਮ ਦਵਾਤ ਸਿਆਹੀ ਤਿਆਰ ਕਰੋ ਬਾਬਾ ਦੀਪ ਸਿੰਘ ਜੀ। ਭਾਈ ਦੀਪ ਸਿੰਘ ਜਿਨ੍ਹਾਂ ਨੂੰ ਬਾਬਾ ਦੀਪ ਸਿੰਘ ਕਹਿੰਦੇ, ਉਹਨਾਂ ਦੀ ਡਿਊਟੀ ਲਾਈ, ਕਲਮਾਂ ਤਿਆਰ ਕਰਨੀਆਂ ਨਿੰਮ ਦੇ ਦਰਖਤ ਦੀ, ਸਿਆਹੀ ਤਿਆਰ ਕਰਨੀ ਤੁਹਾਡੀ ਸੇਵਾ ਹੈ। ਕਲਮ ਨਾਲ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਲਿਖਣੀ ਭਾਈ ਮਨੀ ਸਿੰਘ ਜੀ ਦੀ ਸੇਵਾ। ਕਲਗੀਧਰ ਪਾਤਸ਼ਾਹ ਮੂੰਹ ਜਵਾਨੀ ਗੁਰੂ ਗ੍ਰੰਥ ਸਾਹਿਬ ਜੀ ਉਚਾਰਨ ਕਰਨ ਲੱਗ ਪਏ। ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਬਾਣੀ ਉਚਾਰਨ ਕੀਤੀ। ਭਾਈ ਮਨੀ ਸਿੰਘ ਲਿਖਦੇ ਰਹੇ, ਬਾਬਾ ਦੀਪ ਸਿੰਘ ਕਲਮ ਦੁਆਤ ਦੀ ਸੇਵਾ ਕਰਦੇ ਰਹੇ, ਨਾਲ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਉਤਾਰਾ ਵੀ ਕਰਦੇ ਰਹੇ। ਔਰ ਸਾਧ ਸੰਗਤ, ਇੱਕ ਦਿਨ ਮੈਂ ਲਾਈਵ ਤੋਂ ਕਿਹਾ, ਕਈਆਂ ਦੇ ਮਨ ਵਿੱਚ ਇਹ ਹੁੰਦਾ ਮੂੰਹ ਜਵਾਨੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਵੇਂ ਸੁਣਾਤੀ ਸਾਰੀ। ਇਹ ਯਾਦ ਰੱਖਿਓ, ਪਹਿਲੀ ਗੱਲ ਗੁਰੂ ਨੂੰ ਵਿਅਕਤੀ ਨਾ ਕੋਈ ਸਮਝੇ। ਗੁਰੂ ਕੱਲਾ ਸਰੀਰਕ ਵਿਅਕਤੀ ਨਹੀਂ ਹੈ, ਅੱਲਾਹ ਤਾਲਾ ਦੀ ਅਗੰਮ ਸ਼ਕਤੀ ਹੈ। ਗੁਰੂ ਨੂੰ ਕੱਲਾ ਮਨੁੱਖ ਨਹੀਂ ਆਪਾਂ ਸਮਝ ਸਕਦੇ, ਗੁਰ ਪਰਮੇਸ਼ਰ ਹੈ। ਗੁਰ ਨਾਰਾਇਣ ਦਏ ਗੁਰ, ਗੁਰ ਸੱਚਾ ਸਿਰਜਣਹਾਰ। ਗੁਰੂ ਨਾਰਾਇਣ ਦਈ ਹੈ ਤੇ ਸਿਰਜਣਹਾਰ ਹੈ। ਗੁਰੂ ਕੋਈ ਛੋਟੀ ਪਾਵਰ ਨਹੀਂ ਹੈ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇੱਕ ਓੰਕਾਰ।